ਤੇ ਉਧਰ ਸ਼੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਕੁੜੀ ਦੀ ਮਾਂ ਅਤੇ ਦਾਦੇ ਦੇ ਵੱਲੋਂ ਉਲਾਂਭਾ ਦਿੱਤੇ ਜਾਣ ਤੇ ਉੱਨੀ ਸਾਲ ਦੇ ਮੁੰਡੇ ਨੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਸ਼੍ਰੀ ਫਤਿਹਗੜ੍ਹ ਸਾਹਿਬ ਦੇ ਪਿੰਡ ਗੁਰਦਨਪੁਰ ਦਾ ਇਹ ਮਾਮਲਾ, ਜਿੱਥੇ ਕਿ ਨੌਜਵਾਨ ਮੁੰਡੇ ਦੀ ਮੌਤ ਤੋਂ ਬਾਅਦ ਘਰ ਦੇ ਵਿੱਚ ਸੱਥਰ ਵਿਛੇ ਹੋਏ ਨੇ। ਮ੍ਰਿਤਕ ਦੀ ਪਹਿਚਾਣ ਅਮਨੀਤ ਸਿੰਘ ਵਜੋਂ ਹੋਈ ਹੈ, ਜੋ ਕਿ ਬਾਰ੍ਹਵੀਂ ਕਲਾਸ ਦਾ ਵਿਦਿਆਰਥੀ ਸੀ ਅਤੇ ਉਸੇ ਦੀ ਕਲਾਸ ਦੇ ਵਿੱਚ ਪੜ੍ਹਦੀ ਇੱਕ ਕੁੜੀ ਦੀ ਮਾਂ ਅਤੇ ਦਾਦੇ ਦੇ ਵੱਲੋਂ ਮੁੰਡੇ ਦੇ ਉੱਪਰ ਗੰਭੀਰ ਇਲਜ਼ਾਮ ਲਗਾਏ ਗਏ ਨੇ ਅਤੇ ਉਹਨਾਂ ਦਾ ਕਹਿਣਾ ਹੈ ਕਿ ਕੁੜੀ ਦੇ ਵੱਲੋਂ ਘਰ ਦੇ ਵਿੱਚ ਪਏ ਸੋਨੇ ਦੇ ਗਹਿਣੇ ਚੋਰੀ ਕਰਕੇ ਉਕਤ ਨੌਜਵਾਨ ਨੂੰ ਦਿੱਤੇ ਗਏ ਨੇ ਅਤੇ ਇਸ ਦਾ ਉਲਾਂਭਾ ਲੈ ਕੇ ਕੁੜੀ ਦੀ ਮਾਂ ਅਤੇ ਦਾਦਾ ਜਦੋਂ ਮੁੰਡੇ ਦੇ ਘਰ ਪਹੁੰਚਦੇ ਨੇ ਤਾਂ ਉਹਨਾਂ ਦੇ ਵੱਲੋਂ ਇਹ ਸੰਗੀਨ ਆਰੋਪ ਲਗਾਏ ਗਏ ਨੇ ਤੇ ਕਈ ਗੱਲਾਂ ਆਖੀਆਂ ਗਈਆਂ, ਜਿਸ ਨੂੰ ਨੌਜਵਾਨ ਮੁੰਡਾ ਬਰਦਾਸ਼ਤ ਨਹੀਂ ਕਰ ਸਕਿਆ ਅਤੇ ਉਸਨੇ ਜ਼ਹਿਰੀਲੀ ਚੀਜ਼ ਨਿਗਲ ਕੇ ਆਪਣੀ ਜੀਵਨ ਲੀਲਾ ਸਮਾਪਤ ਕਰ ਲਈ। ਉਧਰ ਪੁੱਤ ਦੀ ਇਸ ਮੌਤ ਤੋਂ ਬਾਅਦ ਘਰ ਦੇ ਵਿੱਚ ਜਿੱਥੇ ਸੱਥਰ ਵਿਛੇ ਹੋਏ ਨੇ, ਉੱਥੇ ਹੀ ਪੁਲਿਸ ਨੇ ਇਸ ਮਾਮਲੇ ਦੇ ਵਿੱਚ ਕਾਰਵਾਈ ਕਰਦਿਆਂ ਹੋਇਆ ਕੁੜੀ ਦੀ ਮਾਂ ਨੂੰ ਤਾਂ ਗ੍ਰਿਫਤਾਰ ਕਰ ਲਿਆ, ਜਦਕਿ ਦਾਦੇ ਦੀ ਭਾਲ ਕੀਤੀ ਜਾ ਰਹੀ ਹੈ। ਸੋ ਇਸ ਪੂਰੇ ਮਾਮਲੇ ਨੂੰ ਲੈ ਕੇ ਬਕਾਇਦਾ ਡੀਐਸਪੀ ਕੁਲਬੀਰ ਸਿੰਘ ਠਾਕੁਰ ਦੇ ਵੱਲੋਂ ਜਾਣਕਾਰੀ ਸਾਂਝੀ ਕੀਤੀ ਗਈ ਹੈ।
ਇਹਦਾ ਜੀ ਪਿੰਡ ਗੁਰਦਨਪੁਰ ਦਾ ਰਹਿਣ ਵਾਲਾ ਉੱਨੀ ਸਾਲ ਦਾ ਮੁੰਡਾ ਹੈਗਾ ਆਪਣਾ ਅਮਰੀਤ ਸਿੰਘ। ਇਹ ਅਮਲੋਹ ਬਾਰ੍ਹਵੀਂ ਕਲਾਸ 'ਚ ਪੜ੍ਹਦਾ। ਇਹਦੇ ਪਿੱਛੇ ਚਾਰ ਕਲਾਸਾਂ ਪਿੱਛੇ ਕੁੜੀ ਪੜ੍ਹਦੀ ਹੈ ਨਿਮਰਤ ਕੌਰ, ਪੁੱਤਰੀ ਇੰਦਰਜੀਤ ਸਿੰਘ, ਆਪਣਾ ਵਾਸੀ ਨਾਭਾ। ਇਹਨਾਂ ਨੇ ਵਜ੍ਹਾ ਇਹ ਹੈ ਕਿ ਇਹਨਾਂ ਨੇ ਕੁਝ ਦਿਨ ਪਹਿਲੋਂ ਮੁੰਡੇ ਦੇ ਘਰ ਗਏ ਆ। ਇਹ ਕਹਿੰਦੇ ਵੀ ਸਾਡੀ ਲੜਕੀ ਨੇ ਪੰਜ ਤੋਲੇ ਸੋਨਾ ਜਿਹੜਾ ਚੁੱਕ ਕੇ ਤੈਨੂੰ ਦੇ ਦਿੱਤਾ, ਸਾਡਾ ਵਾਪਸ ਕਰ। ਔਰ ਕਾਫੀ ਮਾੜਾ ਚੰਗਾ ਬੋਲਿਆ ਇਹਨੇ ਲੜਕੀ ਦੀ ਮਾਂ ਨੇ ਤੇ ਦਾਦੇ ਨੇ। ਮਾਂ ਦਾ ਨਾਂ ਜਸਵੀਰ ਕੌਰ ਆ, ਦਾਦੇ ਦਾ ਨਾਂ ਗੁਰਮੀਤ ਸਿੰਘ। ਮੁੰਡੇ ਨੇ ਬੇਇੱਜ਼ਤੀ ਮਹਿਸੂਸ ਕੀਤੀ ਔਰ ਚੌਵੀ ਦਸ ਨੂੰ ਕੁਝ ਜ਼ਹਿਰੀਲੀ ਚੀਜ਼ ਜਿਹੜੀ ਇਹਨੇ ਖਾ ਲਈ। ਪਰਿਵਾਰ ਨੇ ਦਾਖਲ ਕਰਾਇਆ ਲੁਧਿਆਣੇ, ਉੱਥੇ ਇਲਾਜ ਚੱਲਦਾ ਰਿਹਾ, ਪਰੰਤੂ ਇਹ ਦੋ ਦਿਨ ਪਹਿਲਾਂ ਇਹ ਮੁੰਡਾ ਐਕਸਪਾਇਰ ਹੋ ਗਿਆ। ਇਹਦੇ ਲਈ ਫਿਰ ਜਿਹੜਾ ਸਰਹੰਦ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕਰਤੀ ਸੀ ਤਿੰਨ ਸੌ ਛੇ ਆਈ ਪੀ ਸੀ ਦੀ। ਉਹਦੇ ਤਹਿਤ ਫਿਰ ਉਸ ਵੇਲੇ ਰੇਡ ਵੀ ਕੀਤੇ ਗਏ ਤੇ ਦਾਦਾ ਤੇ ਦਾ ਫਰਾਰ ਆ ਅਜੇ ਗੁਰਮੀਤ ਸਿੰਘ, ਪਰੰਤੂ ਕੱਲ੍ਹ ਇਹਨਾਂ ਨੂੰ ਇਹਦੀ ਮਾਂ ਨੂੰ ਅਰੈਸਟ ਕਰ ਲਿਆ ਸੀ। ਅੱਜ ਮਾਨਯੋਗ ਕੋਰਟ ਦੇ ਵਿੱਚ ਪੇਸ਼ ਕਰਕੇ ਰਿਮਾਂਡ ਲੈ ਰਹੇ ਹਾਂ ਔਰ ਅਗਲਾ ਜਿਹੜਾ ਡੂੰਘਾਈ ਦੇ ਨਾਲ ਜਾਂਚ ਕਰਾਂਗੇ ਹੋਰਨਾਂ ਕਾਰਨਾਂ ਦੀ, ਉਹ ਤੁਹਾਨੂੰ ਦੱਸ ਦਿੱਤਾ।